ਢੋਲਕੀਆਂ ਖੜਕਾ ਲੈਣੀਆਂ, ਵਾਹਿਗੁਰੂ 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 ਵਾਹਿਗੁਰੂ, don't mind. ਕਿਆ ਕ੍ਰਿਸ਼ਨ ਗੁਰੂ ਨਾਨਕ ਬਣ ਕੇ ਨਹੀਂ ਆਇਆ ਧਰਤੀ ਤੇ? ਵੈਸ਼ਨੋ ਦੇਵੀ ਤਾਂ ਹੋਈ ਉਹ ਨਹੀਂ ਜੀ ਹੈਗੀ, ਇਹ ਤਾਂ ਸਿਰਫ ਕਹਿਣ ਦੀਆਂ ਗੱਲਾਂ ਕਿ ਮਹਾਰਾਜ ਆਪਣੇ ਕਮਰ ਕੱਸੇ ਹਨੂਮਾਨ ਚਾਲੀਸਾ ਰੱਖਦੇ ਸੀ।
ਤੁਸੀਂ ਇਹ ਕਿਹਾ ਕਿ ਮੈਂ ਸੂਰ ਦਾ ਦੰਦ ਇਸ ਲਈ ਪਾਇਆ ਕਿਉਂਕਿ ਤੁਹਾਡੇ ਤੇ ਕੋਈ ਕਾਲਾ ਇਲਮ ਨਹੀਂ ਚੱਲੇਗਾ।
ਹਾਂਜੀ, ਜਿਵੇਂ ਇਸਲਾਮ 'ਚ ਦੇਖੋ ਤਾਂ ਸਾਰੇ ਜਾਨਵਰਾਂ ਨੂੰ ਖਾਂਦੇ ਨੇ, ਜਿਵੇਂ ਕਿ ਮੈਂ ਮਾਫੀ ਚਾਹੁੰਦਾ ਬੰਦੇ ਨੂੰ ਵੀ ਖਾ ਜਾਣਾ।
ਤੁਸੀਂ ਇਸਲਾਮ ਧਰਮ ਨੂੰ ਕਿਉਂ ਹਾਈਲਾਈਟ ਕੀਤਾ?
ਉਹਨਾਂ ਨੇ ਨਹੀਂ ਦੇਖਿਆ ਕਿ ਮੇਰੇ ਚਾਚੇ ਦੀ ਕੁੜੀ ਆ, ਮੇਰੀ ਭੂਆ ਦੀ ਕੁੜੀ ਆ। ਉਹਨਾਂ ਨੇ ਅਯਾਸ਼ੀ ਨੂੰ ਹੀ ਲੋਕ ਵਧੀਆ ਮੰਨਦੇ ਨੇ। ਏਡਜ਼ ਉਹ ਲੈ ਕੇ ਆਏ ਆ।
ਦਸ ਵਾਰ ਮੱਥਾ ਟੇਕਿਆ ਬਾਬੇ ਕੋਲ ਆ ਕੇ, ਗਿਆਰ੍ਹਵੀਂ ਵਾਰੀ ਬਾਬਾ ਕਹਿੰਦਾ ਚੱਲ ਕਮਰੇ 'ਚ।
ਅਸੀਂ ਰੇਪ ਕਰਨੇ ਸਿੱਖ ਗਏ, ਫਿਰ ਅਸੀਂ ਮਾਂ ਭੈਣ ਇੱਕ ਕਰਦੇ ਹਾਂ। ਤੇਰਾਂ ਅਪ੍ਰੈਲ ਤੇ ਗੱਲ ਸਟਾਰਟ ਕਰਦਾ। ਗੋਰੇ ਕਹਿੰਦੇ ਕਿਆ ਹੋ ਰਿਹਾ, ਨਵਾਂ ਸਾਲ ਹੈ ਤਾਂ ਭੰਗੜੇ ਪੈ ਰਹੇ ਆ। ਕਹਿੰਦੇ ਫੂਲ ਆ ਇਹ ਫੂਲ, ਜਦ ਕਿ ਸਾਨੂੰ ਗੋਰਿਆਂ ਦੀ ਗਾਲ ਕੱਢੀ ਹੋਈ ਆ। ਤੁਸੀਂ ਕਿਸੇ ਮੰਤਰ ਨੂੰ ਲੈ ਲਓ।